ਕੀ ਹੋ ਰਿਹਾ ਜਦੋਂ ਵੀ ਸਾਡੇ ਤਿਉਹਾਰ ਆਣ ਲੱਗਦੇ ਨੇ ਇਹ ਤਿਉਹਾਰ ਉਸ ਕੰਦੇ ਜਦ ਇਹ ਸਿੰਦੂ ਦਾ ਉਹ ਜਵਾ ਜਿਹੜਾ ਹੈ ਕੱਲ ਸ਼ਾਮ ਨੂੰ ਫਟਿਆ ਔਰ ਉਹ ਫਟ ਕੇ ਬੀਸੀ ਦਫ਼ਤਰ ਦੇ ਬਾਹਰ ਇਕੱਠੇ ਹੋਏ ਉੱਥੇ ਮੇਰਾ ਨਿਵੇਦਨ ਹੈ ਜਿੰਨੇ RAM ਭਗਤ ਇੱਥੇ ਬੈਠੇ ਐ ਮੀਡੀਆ ਦੇ ਸਾਥੀ ਵੀ ਆਣ ਕੇ ਕਿਸੇ ਵੀ ਸੇਰੇ ਰਾਗ RAM ਦੇ ਗੇਰਾ ਤੀਰੇ RAM ਦੇ ਗੇ जय श्री राम जय श्री मेरे साथी जेड़े सारे हिंदू भरा इतने आ रहे हैं सब आके आप पंक्ति बैठा गे सारे ਜਿਵੇਂ ਤਾਂ ਪੰਜਾਬ ਦੇ ਵਿੱਚ ਬੱਦ ਕਿਸਮਤੀ ਹੈ ਜਦੋਂ ਹਿੰਦੂ ਸਿੱਖ ਦੀ ਗੱਲ ਹੋ ਕੇ ਅਸੀਂ ਓਏ ਯਾਰ ਤੇ ਹਿੰਦੂ ਸੇ ਕਦੀ ਨਹੀਂ ਸੀ ਆਪਸ ਚ ਲੜੇ ਅਸੀਂ ਮੁਸਲਮਾਨਾਂ ਨੂੰ ਆਪ ਵਸਾਇਆ ਇੱਥੇ ਉਹ ਬਿਲਕੁਲ ਇਹੋ ਜੀ ਗੱਲ ਆਕਰ ਸਵਾਜ ਦੇ ਨਾਲ ਜੁੜ ਕੇ ਰਹਿਣ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਦੁਨੀਆਂ ਦਰਗਾਹਾਂ ਸੇ ਬੰਦ ਹੋ ਗਈਆਂ ਸੀ ਇੱਕ ਮਿੰਟ ਸੀ ਚੱਲਦੀ ਇੱਕ ਤਾਂ ਅਸੀਂ ਆਪਣੇ ਟਿਊਬਲ ਦੇ ਦਿੱਤੀ ਆ ਜੀ ਆ ਲਾਰਦ ਸਮੇਂ ਕੋਲ ਖਲਵਾਈ ਆ ਜਦੋਂ ਕੋਈ ਬਾਂਗ ਲੈਂਦੇ ਨੇ ਅਸੀਂ ਇਹਨਾਂ ਦੇ ਨਾਲ ਹੁੰਦੇ ਆ ਪਰ ਹਿੰਦੂ ਸਮਾਜ ਦਾ ਬੰਦਾ ਜੇ ਇਹ ਉਹਨੂੰ ਸਵਾਇਤਾ ਨਾਰਾ ਲਾਉਂਦਾ ਹੈ ਤੇ ਜੇ ਉਹਨੂੰ ਇਹ ਕੁੱਟਨੇ ਨੇ ਜਾਂ ਉਹਦਾ ਨਾਰਾ ਬੰਦ ਕਰਾਉਂਦੇ ਨੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਅੱਗੋਂ ਕੋਈ ਬੰਦਾ ਐਸਾ ਕੰਮ ਨਾ ਕਰੇ ਉਹਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ ਕਿਉਂਕਿ ਪੰਜਾਬ ਸ਼ਾਂਤ ਚੱਲ ਰਿਹਾ ਹੈ ਇਹਨੂੰ ਸ਼ਾਂਤ ਰਹਿਣ ਦੇਣਾ ਚਾਹੀਦਾ ਮੈਂ ਨਿੰਦਿਆ ਕਰਦਾ ਗੁਰਸੇਖ ਹੁੰਦਾ ਹੋਇਆ ਮੁਸਲਮਾਨਾਂ ਨੂੰ ਬੜਾ ਸਤਿਕਾਰ ਦਿੰਦਾ ਹੈ ਪਰ ਮੁਸਲਮਾਨ ਕੋਈ ਸਾਰੇ ਮਾੜੇ ਨਹੀਂ ਹੈਗੇ ਅੱਜ ਮੇਰੇ ਕੋ ਸਵੇਰੇ ਤਕਰੀਬਨ 100 ਮੁਸਲਮਾਨ ਆਇਆ ਸੀ ਕਿ ਕੋਲ ਬੈ ਕੇ ਕੰਪਰੋਮਾਈਜ਼ ਕਰਾਵੇ ਉਹ ਮੈਂ ਕਿਹਾ ਕਰਾ ਦਿੰਦੇ ਆ ਪਹਿਲਾਂ ਕਾਰਵਾਈ ਹੋ ਲੈਂਦੇ ਹੋ ਕੰਪਰੋਮਾਈਜ਼ ਵਾਸਤੇ ਆਏ ਸੀ 100 ਮੁਸਲਮਾਨ ਇਕੱਠੇ ਹੋ ਕੇ ਉਹਨਾਂ ਦੀ ਸਿਆਣਪ ਜਿਹੜਾ ਸਾਡੇ ਕੋਲ ਆਏ ਨੇ ਅਸੀਂ ਅੱਗ ਨਹੀਂ ਲਗਣ ਦੇਣੀ ਅਸੀਂ ਲੜਾਈ ਨਹੀਂ ਪਾਉਣੀ ਸਾਡੇ ਭਰਾ ਹੈਗੇ ਨੇ ਪਕਰ ਸਾਹਿਬ ਪਹਿਲੇ 50 ਦੇ ਬਹੁਤ ਸਵਾਲ ਕਰੇ ਹੋਏ ਹੈ ਕੀ ਕੀ ਕਰ ਬਣੀ ਅਜੀ ਭਾਈ ਇਧਰ ਕੋਲੇ ਜਿਹੜੇ ਕੱਲ ਕੱਟਣਾ ਹੋ ਦੁੱਖਾ ਦੇਖਦਾ ਸਭ ਤੋਂ ਪਹਿਲਾਂ ਮੈਂ ਇਹ ਨਿੰਦਾ ਕਰਦਾ ਮੈਂ ਪੰਜਾਬ ਦੇ ਵਿੱਚ ਕਦੀ ਵੀ ਇਸ ਤਰੀਕੇ ਦੀ ਕਦੀ ਘਟਨਾ ਨਹੀਂ ਵਾਪਰੀ ਸੀ ਲੇਕਿਨ ਜਿਹੜੀ ਕੱਲ ਘਟਨਾ ਹੋਈ ਹੈ ਇਹਨੇ ਇੱਕ ਚਿੰਗਾਰੀ ਹੈ ਇਹ ਚਿੰਗਾਰੀ ਕੱਲ ਨੂੰ ਪੂਰੇ ਪੰਜਾਬ 'ਚ ਫੜਕਣੀ ਹੈ ਜੇ ਅਸੀਂ ਨਹੀਂ ਰੋਕਾਂਗੇ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਅੱਜ ਜਿੰਦਾ ਜਪਈ ਹੈ ਕੱਲ ਨੂੰ ਅੰਮ੍ਰਿਤਸਰ ਜਾਏਗੀ ਕੱਲ ਲੁਧਿਆਣਾ ਜਾਏਗੀ ਕੱਲ ਪਟਿਆਲੇ ਜਾਏਗੀ ਉਹ ਸਾਡਾ ਜਿਹੜਾ ਭਾਈਚਾਰਾ ਇਹਨੂੰ ਤਹਿਸ ਨਾਸ ਕਰਨ ਦੀ ਪਲਾਨਿੰਗ ਹੋ ਰਹੀ ਹੈ ਲੇਕਿਨ ਸਾਡਾ ਦਾ ਪੰਜਾਬ ਹੈ ਤੇ ਗੁਰੂਆਂ ਦੀ ਧਰਤੀ ਹੈ ਜਿਨ੍ਹਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭੇ ਕੀ ਪਹਿਚਾਨ ਵੋ ਅਸੀਂ ਉਸ ਮਿਸ਼ਨ ਨੂੰ ਲੈ ਕੇ ਸਾਰੇ ਲੋਕ ਇਕੱਤਰ ਕੰਮ ਕਰਦੇ ਗਏ ਲੇਕਿਨ ਸਾਡੀ ਇੱਕੋ ਮੰਗ ਹੈਗੀ ਆ ਕਿ ਜਿਨ੍ਹਾਂ ਲੋਕਾਂ ਨੇ ਵੀ ਉਸ ਬੱਚੇ ਨੂੰ ਮਾਰਿਆ ਵੈ ਜਿਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ ਸੀਗਾ ਜਾਂ ਅਧਿਕਾਰ ਨਹੀਂ ਸਾਨੂੰ ਜੈ ਸ਼੍ਰੀ ਰਾਮ ਦਾ ਨਾਰਾ ਅਸੀਂ ਬਾਹਗੁਰੂ ਖਾਲਸਾ ਕਹਿੰਦੇ ਹੈਗੇ ਸਾਡਾ ਅਧਿਕਾਰ ਨਹੀਂ ਹੈ ਉਹਨਾਂ ਨੇ ਲੋਕਾਂ ਕੋਲ ਨਾਰਾ ਲਾਇਆ ਸਾਡਾ ਲਾਨ ਸਾਡਾ ਕੋਈ ਮਤਲਬ ਨਹੀਂ ਕਰਾ ਲੋਕਾਂ ਧਰਮ ਲਾਨ ਅਸੀਂ ਰੋਕਿਆ ਨੂੰ ਨੂੰ ਲੇਕਿਨ ਸਾਡੇ ਬੱਚੇ ਨੂੰ ਜਿਸ ਤਰੀਕੇ ਨਾਲ ਮਾਰਿਆ ਵਾ ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ ਡਟ ਕੇ ਸਪੋਰਟ ਕਰਾਂਗੇ ਕਾਰਵੇ ਨੂੰ ਕਿਦਾਂ ਦੇਖਦੇ ਹੋ ਅਗਿਆਤ ਰੋਗਾਂ ਦੇ ਪੱਤੇ ਗਲਤ ਹੋ ਰਹੀ ਹੈ ਕਾਰਵੇ ਠੀਕ ਨਹੀਂ ਹੋ ਰਹੀ ਸਵੇਰੀ ਮਿਲਦੀ ਜੀ ਵੀ ਸਾਹਮਣੇ ਗੱਲ ਹੋਈ ਹੈ ਮੇਰੀ ਕਿ ਕੋਈ ਮੰਗ ਆ ਗਈ ਹੈ ਜਿਹੜੇ ਬੰਦਿਆਂ ਨੇ ਉਸ ਬੱਚੇ ਨੂੰ ਕੁੱਟਿਆ ਵਾ ਤੁਹਾਡੇ ਕੋਲ ਕਲਿੱਪਾਂ ਹੈਗੀਆਂ ਮੈਂ ਤੁਹਾਡੇ ਕੋਲ ਗਲਤ ਪਾਸੇ ਕੋਈ ਹੈਗੀਆਂ ਮੈਂ ਅਸੀਂ ਕਿਸੇ ਨੂੰ ਨਿਆਂ ਨਹੀਂ ਪਸਾਰਨਾ ਚਾਹੁੰਦੇ ਜਿਹੜੇ ਬੰਦੇ ਕਲਪ੍ਰੇਟ ਆ ਗਏ ਦੇ ਸ਼ੁੱਡ ਬੀ ਅਰੈਸਟਡ ਬਸੇ ਦਿੱਕ ਹੋਗਾ ਬੋਲਣਾ ਅਸੀਂ ਗੱਲ ਕਰਾਂਗੇ ਮੇਰੀ ਡੀਜੀ ਪਸੰਦ ਹੈ ਮੇਰੀ ਗੱਲ ਇਸੀ ਹਰਬੇ ਜੀ ਦਾ ਠੀਕ ਹੈ ਮੈਡਮ ਨਾਲ ਮੇਰੀ ਗੱਲ ਗੱਲ ਹੋਈ ਸੀਗੀ ਲੱਗਾ ਸਾਡਾ ਕਿਸੇ ਦਾ ਵਿਰੋਧ ਨਹੀਂ ਆ ਅਸੀਂ ਕਿਸੇ ਨਿਆਂਇਤ ਪਸੰਦ ਚਾਹੁੰਦੇ ਲੇਕਿਨ ਜਿਹੜੇ ਬੰਦਿਆਂ ਨੇ ਫਿਲਪ ਚ ਨਜ਼ਰ ਆ ਰਹੇ ਆ ਉਹਨਾਂ ਨੂੰ ਮਾਰਦੇ ਕੁੱਟਦੇ ਦੇ ਸ਼ੁੱਡ ਬੀ ਅਰੈਸਟਡ ਅੱਜ ਤੱਕ ਲਗਾਇਆ ਗਿਆ ਨਹੀਂ ਡੇਟ ਕਾਰਵਾਈ ਕਿਉਂ ਕਿ ਕੱਲ ਵੀ ਪਟਾਚ ਰਣਾ ਪਿਆ ਦੇਖੋ ਜੀ ਇਹ ਪੁਲਿਸ ਦੀ ਕਾਰਵਾਈ ਨਹੀਂ ਕਿ ਤੈਨੂੰ ਸਾਨੂੰ ਬੈਠਣਾ ਪੈ ਰਿਹਾ ਜੇ ਪੁਲਿਸ ਕਾਰਵਾਈ ਕਰ ਦਿੰਦੀ ਇੰਨੀ ਗਰਮੀ ਸੀ ਕੋ ਬੈਠੀਏ ਇੱਕ ਇੱਕ ਸਮਾਜ ਦਾ ਕੰਮ ਨਹੀਂ ਹੈ ਇਹ ਸਾਰੇ ਧਰਮਾਂ ਵਾਸਤੇ ਇੱਕ ਸੰਕੇਤ ਹੈ ਪੰਜਾਬ ਦੇ ਡੀਜੀਪੀ ਸਾਹਿਬ ਜਾਗੋ ਮਾਨ ਸਾਹਿਬ ਜਾਗੋ ਪੰਜਾਬ ਸਾਡਾ ਇੱਕ ਬਹੁਤ ਵਧੀਆ ਸਟੇਟ ਹੈ ਜਿਹੜੀ ਗੁਰੂਆਂ ਦੀ ਧਰਤੀ ਹੈ ਤੁਹਾਨੂੰ ਸਾਰਿਆਂ ਨੂੰ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਨਕੇਦੀ ਕਰਨੀ ਚਾਹੀਦੀ ਹੈ ਇਨ ਸਪਾਈਟ ਆਫ ਇਹ ਨਹੀਂ ਪਾਤੀ ਜੀ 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 ਜੀ